ਤੇ ਸਤਿ ਸ਼੍ਰੀ ਅਕਾਲ ਦੀਦੀਓ, ਕੀ ਹਾਲ ਚਾਲ? ਠੀਕ ਜੇ? ਹੋਰ ਕੰਮ ਧੰਦਾ ਕਰ ਲਿਆ ਤੁਸੀਂ? ਮੈਂ ਵੀ ਕਰਨਾ ਜੇ, ਕਰਨਾ ਮੈਂ ਕੀ, ਮੈਂ ਕਰਨਾ, ਮੈਂ ਕੀ ਕਰਦੀ ਹੁਣ। ਤੇ ਤੇ ਮੈਂ ਬਾਹਰ ਚੱਲੀ ਹਾਂ ਤੇ ਪਹਿਲਾਂ ਮੈਂ ਕਿਹਾ ਚੱਲ ਚੱਲ ਜਾਣੀ ਆ ਬਾਹਰ, ਫਿਰ ਮੈਂ ਚੱਲ ਵੀਡੀਓ ਬਣਾ ਲੈਣੀ ਆ। ਵੀ ਨਹੀਂ, ਸਾਰਾ ਹੀ ਸਾਡਾ ਵਾਲਪੇਪਰ ਵੀ ਖਰਾਬ ਹੋ ਗਿਆ। ਤੇ ਸੈਮਰੀਨ ਵੀ ਬੈਠੀ, ਮਾੜਾ ਜਿਹਾ ਬਾਹਰ ਜਾਣਾ ਸੀ ਤੇ ਮੈਨੂੰ ਥੋੜਾ ਜਿਹਾ ਕੰਮ ਸੀ। ਸਵੇਰੇ ਸਵੇਰੇ ਹਜੇ ਚਾਹ ਹੀ ਪੀਤੀ, ਨੌ ਕੁ ਵੱਜ ਗਏ ਹੋਣੇ ਆ। ਤੇ ਮੈਂ ਕਿਹਾ ਚੱਲ ਆਪਣੀਆਂ ਦੀਦੀਆਂ ਨਾਲ ਗੱਲ ਕਰ ਲੈਣੀ। ਦੀਦੀਆਂ ਵਿਚਾਰੀਆਂ ਮੈਨੂੰ ਉਡੀਕਦੀਆਂ ਰਹਿੰਦੀਆਂ ਵੀ ਸ਼ਾਇਦ ਕੋਈ ਵੀਡੀਓ ਵੂਡੀਓ ਪਾਏਗੀ ਨਹੀਂ, ਬੜਾ ਪਿਆਰ ਕਰਦੀਆਂ ਸੱਚੀ। ਹੋਰ ਸੁਣਾਓ, ਠੀਕ ਠਾਕ ਜੇ? ਤੇ ਨਾ ਮੈਂ ਪਹਿਲਾਂ ਨਾ ਕਰ ਲਾਂ ਹੁਣ ਅਹ ਬਾਹਰ ਜਾਣਾ, ਆਣ ਕੇ ਤੁਹਾਨੂੰ ਮਿਲਣੀ ਆ, ਚੰਗਾ ਬਾਹਰ ਜਾ ਕੇ ਆਉਂਦੀ ਆ। ਉਹ ਤਿਆਰ ਹੋ ਗਈਆਂ ਹੈ ਨਾ ਬਾਹਰ ਜਾਣ ਵਾਸਤੇ ਵੀ ਚੱਲ ਬਾਹਰ ਜਾ ਕੇ ਆਉਂਦੀ। ਮੈਂ ਭੈਣ ਭਰਾਵਾਂ ਕਹਿਣਾ ਚੁੰਨੀ ਚੰਨੀ ਨਹੀਂ ਲੈਂਦੀ। ਬਾਹਰ ਚੱਲੀ ਆਂ ਅੱਜ ਇੰਨੇ ਦਿਨਾਂ ਬਾਅਦ ਨਾ ਚੱਲੀ ਆਂ ਤੇ ਮੈਂ ਹਾਂ ਅੰਮ੍ਰਿਤਸਰ ਚੱਲੀ ਆਂ, ਮਤਲਬ ਦਰਬਾਰ ਸਾਹਿਬ ਨਹੀਂ ਚੱਲੀ, ਉੱਦਾਂ ਹੀ ਇੱਕ ਦੁਕਾਨ ਤੋਂ ਵੇਖਣ ਚੱਲੀ ਆ, ਮਤਲਬ ਸੂਟ ਸਾਟ। ਤੇ ਵੇਖਾਂਗੇ ਜੇ ਕੋਈ ਸਹੀ ਲੱਗੂਗਾ ਤੇ ਲਿਆਉਂਗੀ, ਤੇ ਨਹੀਂ ਤੇ ਫਿਰ ਫਿਰ ਤੁਰ ਕੇ ਆ ਜਾਂਗੇ, ਫਿਰ ਫਿਰ ਕੀ ਕਰਨਾ ਹੈ ਨਾ। ਤੇ ਹੋਰ ਸਵੇਰੇ ਜਾਵਾਂਗੇ ਫਿਰ ਮੈਂ ਸ਼ਾਇਦ ਆਪਣੇ ਘਰ ਵੀ। ਤੇ ਹੋਰ ਤੁਸੀਂ ਸੁਣਾਓ? ਤੇ ਮੈਨੂੰ ਏਦਾਂ ਏਦਾਂ ਹੋਣ ਡਿਆ ਨੀ ਜਾਣ ਲੱਗੀ ਨੂੰ ਵੀ ਵੀ ਜਿੱਦਾਂ ਤਾਂ ਕਰਕੇ ਵੀ ਮੈਂ ਕਦੀ ਇੰਨੀ ਦੂਰ ਮਤਲਬ ਗਈ ਨਹੀਂ ਕੱਪੜੇ ਕੁੱਪੜੇ ਲੈਣ, ਜਿਹੜੀ ਦੁਕਾਨ ਦਾ ਪਤਾ ਨਾ ਹੋਏ। ਮੈਂ ਵੀ ਬਸ ਏਦਾਂ ਹੀ ਨੈੱਟ ਤੋਂ ਹੀ ਵੇਖੀ ਤੇ ਮੈਂ ਕਿਹਾ ਚੱਲ ਜਾ ਕੇ ਆਉਂਦੀ, ਭਲਾ ਵੇਖ ਵੂਖ ਕੇ ਆਉਂਦੀ ਆ ਨਾ, ਹਨਾ। ਤੇ ਹੋ ਗਈਆਂ ਤਿਆਰ ਆ ਵੀ ਬੀਬੀਆਂ ਭੈਣਾਂ। ਆ ਮੈਂ ਕਿ ਤਿਆਰ ਹੋ ਗਈ ਆ, ਆ ਸ਼ਾਮਾ ਸਾਡੇ ਤਿਆਰ ਹੋ ਗਈ ਆ ਤੇ ਤਿਆਰ ਹੋ ਗਈਆਂ ਵਾ। ਤੇ ਖਲਾਰਾ ਪਲਾਰਾ ਵੇਖ ਲਓ ਭੈਣ ਭਰਾ ਹੋਇਆ ਵੇ ਐਡਾ ਅੰਤਰਾ ਬੈੱਡ ਉੱਤੇ ਇੱਥੇ ਕੱਪੜੇ ਪਏ ਆ, ਇਹਨਾਂ ਚੋਂ ਵੀ ਨਹੀਂ ਹਜੇ ਕੱਪੜੇ ਕੱਢੇ। ਤੇ ਬਾਹਰ ਮੈਨੂੰ ਫਿਰਨ ਤੁਰਨ ਦੀ ਅੱਗ ਲੱਗੀ ਤੇ ਬਾਹਰ ਧੋਣ ਵਾਲੇ ਕੱਪੜਿਆਂ ਦਾ ਢੇਰ ਪਿਆ ਵਾ। ਤੇ ਪਰਦੇ ਪੁਰਦੇ ਪਾ ਰਾਤੀ ਪਾ ਲਈ, ਮੇਰੀ ਜੇਬ 'ਚ ਪਤਾ ਨਹੀਂ ਕੀ ਟਿਸ਼ੂ ਪੇਪਰ ਹੀ। ਤੇ ਇਹਨਾਂ ਚੋਂ ਵੀ ਹਜੇ ਕੱਪੜੇ ਕੱਢਣੇ ਤੇ ਕਿੰਨੇ ਗੰਦੇ ਹੋ ਗਏ ਤੇ ਵਾਪਸ ਖੜੇ ਤੇ ਕਿੰਨੇ ਬੁਰੇ ਲੱਗਣੇ ਆ ਇਹੋ ਜਿਹੇ। ਤੇ ਪਰ ਫਿਰ ਹੁਣ ਕੀ ਕਰਾਂ? ਤੇ ਭੈਣ ਭਰਾਓ, ਦੀਦੀਓ, ਇੰਨੀ ਸਾਰੀ ਸ਼ਾਪਿੰਗ ਕਰਕੇ ਤੇ ਅਸੀਂ ਆ ਗਈਆਂ ਘਰ। ਨਹੀਂ ਮੈਂ ਰਾਹ 'ਚ ਵੀਡੀਓ ਨਹੀਂ ਬਣਾਈ ਤੇ ਦੁਕਾਨ ਤੇ ਵੀ ਨਹੀਂ ਬਣਾਈ। ਆਈਡੀਆ ਜੀ ਮੈਨੂੰ ਵਾਲ ਜਿਹਾ ਨਹੀਂ ਹੁੰਦਾ ਸਮਾਂ ਕਰ। ਤੇ ਅਜੇ ਮੈਂ ਆਈ ਹਾਂ ਘਰ ਤੇ ਭੁੱਖ ਬੜੀ ਲੱਗੀ ਤੇ ਫਿਰ ਅਸੀਂ ਬਾਹਰੋਂ ਹੀ ਕੁਝ ਖਾਣ ਵਾਸਤੇ ਲੈ ਗਏ, ਨਾਲ ਨਹਾਈਆਂ ਹੋਣ ਲੱਗੀਆਂ ਤੇ ਗਈਆਂ ਵੀ ਅਸੀਂ ਬੱਸੇ ਹੀ ਹਾਂ, ਹੈਨਾ। ਇੱਥੋਂ ਵੀ ਅਸੀਂ ਆਪਣੇ ਬਟਾਲੇ ਨਹੀਂ ਗਈਆਂ, ਅੰਮ੍ਰਿਤਸਰ ਗਈ। ਖੈਰ ਮੈਂ ਦੱਸਿਆ ਸੀ ਸਵੇਰੇ ਪੈਣਾ, ਮੈਨੂੰ ਨਹੀਂ ਪਤਾ ਪੁਤਾ ਲੱਗਦਾ ਤੇ ਬੜਾ ਔਖਾ ਲੱਭ ਲੁੱਭ ਕੇ ਗਈਆਂ ਤੇ ਲੈ ਕੇ ਆਈਆਂ ਤੇ ਤੁਹਾਨੂੰ ਬਾਅਦ ਚ ਵਿਖਾਉਂਦੀ ਆ ਸੂਟ, ਠ- ਠੀਕ ਆ। ਹਜੇ ਮੈਨੂੰ ਬਾਹਰ ਵੀ ਜਾਣਾ ਈ ਦੁੱਧ ਲੈਣ, ਉਹਦਾ ਦਿਨ ਤੇ ਅਜੇ ਬਥੇਰਾ ਵਾ, ਮੇਰੇ ਖਿਆਲ ਚ ਕਿੰਨਾ ਕੁ ਟਾਈਮ ਹੋਇਆ ਹੋਊਗਾ ਮੈਂ ਕਿਹਾ। ਤੇ ਆ ਗਈਆਂ ਵਾਂ ਤੇ ਮੈਂ ਆਉਂਦੇ ਫਟਾਫਟ ਕੈਮਰਾ ਫੜ ਲਿਆ। ਆ ਜਾ ਆ ਜਾ। ਸੈਮਰੀਨ ਨੂੰ ਕਾਹਲੀ ਪਈ ਆ ਵੀ ਮੈਂ ਨਾ ਅਰਪਣ ਕੇ ਘਰ ਜਾਵਾਂ ਗਵਾਂਢੀਆਂ ਦੇ। ਤੇ ਇੱਥੇ ਮੈਂ ਡਈ ਆ ਨਾਨ ਜੇ ਪਾਉਣ ਤੇ ਪਹਿਲਾਂ ਅਸੀਂ ਖਾ ਲਈਏ ਤੇ ਫਿਰ ਤੁਹਾਨੂੰ ਮਿਲਦੀ ਆ। ਮੈਂ ਭੁੱਖ ਲੱਗੀ ਨਾ, ਮੈਂ ਕਿਹਾ ਭੁੱਖ ਲੱਗੀ, ਭੁੱਖਿਆ ਮਾਰਿਆ ਨਾਲ ਮੈਂ ਮਹਿਕ ਨੂੰ ਵੀ ਪਤਾ ਕੀ ਪਹਿਲਾਂ ਹੀ ਆਖਿਆ ਵੀ ਅੰਮ੍ਰਿਤਸਰ ਹੀ ਕੁਝ ਖਾ ਲੈਨੇ, ਫਿਰ ਮੈਂ ਹਾਂ ਵੀ ਫਿਰ ਲੇਟ ਬੜੇ ਹੋ ਜਾਣਾ ਵਾ। ਤੇ ਫਿਰ ਅਸੀਂ ਸੋਚਿਆ ਵੀ ਜੇ ਘਰ ਜਾ ਕੇ ਬਣਾਇਆ ਤੇ ਫਿਰ ਵੀ ਬੜਾ ਟਾਈਮ ਲੱਗ ਜਾਣਾ ਤੇ ਭੁੱਖ ਲੱਗੀ ਆ, ਹੁਣ ਇਦਾਂ ਕਰਦੇ ਆ ਵੀ ਬਾਹਰੋਂ ਹੀ ਕੁਝ ਨਾ ਕੁਝ ਵੇਖ ਲੈਣੀ ਆ। ਤੇ ਹੁਣ ਅਸੀਂ ਖਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਭੈਣ ਭਰਾਓ, ਮੈਂ ਗਈ ਹਾਂ ਬਾਹਰ ਤੇ ਲੈ ਕੇ ਆਈ ਹਾਂ ਦੁੱਧ।
ਦੁੱਧ ਮੈਂ ਦਿੱਤਾ ਰੱਖ। ਹੁਣ ਆਪਾਂ ਵੀ ਕੱਪੜੇ ਜਿਹੜੇ ਲਿਆਂਦੇ ਆ ਨਾ, ਅਜੇ ਤੱਕ ਵੇਖੇ ਨਹੀਂ ਆ, ਤੇ ਉਹ ਹੁਣ ਅਸੀਂ ਵੀ ਵੇਖਨੇ ਆ ਤੇ ਤੁਹਾਨੂੰ ਵੀ ਫਿਰ ਮੈਂ ਵਿਖਾਉਣੀ ਆ। ਪਹਿਲਾਂ ਮੈਂ ਆਪ ਵੇਖ ਲਾਂ। ਭੈਣਾ ਆਹ ਵੇਖੋ, ਸੂਟ ਲੈ ਕੇ ਆਈਆਂ ਨੀ ਆਪਣੇ ਵਾਸਤੇ ਵੀ, ਚੰਗਾ ਵਾ ਕੁੜੀਆਂ ਜੀਆਂ ਵਾਲਾ। ਮੈਂ ਕਿਹਾ ਚੱਲ ਕੁੜੀਆਂ ਜੀਆਂ ਵਾਲਾ ਲੈ ਕੇ ਜਾਂਦੀ ਆ, ਹੈਨਾ। ਇਹ ਬਹੁਤੀ ਕਢਾਈ ਕਢੂਈ ਨੀ ਨਾ ਹੁੰਦੀ ਕੁੜੀਆਂ ਵਾਲਿਆਂ ਤੇ, ਤੇ ਏਦਾਂ ਦੀ ਹੁੰਦੀ ਆ। ਬਸ ਆਹੀ ਇੱਥੇ ਹੋਈ ਕਢਾਈ ਆ, ਗਲਾ ਜਿਹਾ ਬਣਿਆ ਤੇ ਆਹ ਚੁੰਨੀ ਆ, ਆ ਵੇ ਸੋਹਣੀ ਏਦਾਂ ਦਾ ਰੰਗ। ਤੇ ਉਹ ਦਾੜੀਏ ਸਿਰ ਤੇ ਨਹੀਂ ਇਹੋ ਜਿਹੀਆਂ ਖਲੋਂਦੀਆਂ, ਸਿਰ ਤੇ ਪਿਓਰ ਦੀਆਂ ਖਲੋਂਦੀਆਂ। ਤੇ ਪਰ ਨਹੀਂ, ਮੈਂ ਫਿਰ ਸੋਚਿਆ ਚੱਲ ਲੈ ਹੀ ਲੈਣੀ ਆ, ਮੈਨੂੰ ਪਸੰਦ ਜਿਹਾ ਲੱਗ ਗਿਆ ਸੀ, ਹੈਨਾ। ਅਸੀਂ ਆਪਾਂ ਨਾ ਆ ਵੇ ਵਧੀਆ ਲੱਗਣ ਡਿਆ ਵਾ, ਭੈਣੋ ਦੱਸਿਓ ਏਦਾਂ ਦਾ ਹੈ ਨੀ ਸੋਹਣਾ ਲੱਗਾ ਵਾ, ਦੱਸਿਓ ਚੰਗਾ।
ਹਾਂਜੀ ਹਾਂਜੀ, ਸੋਹਣਾ ਲੱਗਣ ਡਿਆ।
ਭੈਣਾਂ ਵੀ ਦੱਸਣਗੀਆਂ। ਚੱਲ ਨੀ ਆ ਲੈ ਕੇ ਆਈਆਂ ਇੱਕ ਭੈਣਾ,
ਭੈਣੋ, ਕਮੈਂਟਾਂ 'ਚ ਦੱਸ ਦਿਓ ਦੀਦੀ ਨੂੰ।
ਕੁੜੀ ਚਿੜੀ ਬਣ ਗਈ ਆ ਨੀ ਮੈਂ, ਵੇਖ ਲਓ ਸਿਰ ਭਾਵੇਂ ਸਾਰਾ ਚਿੱਟਾ ਮਾਰ ਕੇ ਤੇ ਕੁੜੀਆਂ ਵਾਲਾ ਸੂਟ ਲੈ ਕੇ ਆਈ ਜੇ। ਚਲ ਬਸ ਕਰ। ਤੇ ਭੈਣ ਭਰਾਓ ਅਸੀਂ ਪਾਇਆ ਸੂਟਾਂ ਦਾ ਖਲਾਰਾ।
ਗਾਇਸ, ਦੱਸੋ ਮੇਰਾ ਸੂਟ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਮੈਨੂੰ ਕਿ ਤੁਹਾਨੂੰ ਮੇਰਾ ਸੂਟ ਕਿਵੇਂ ਦਾ ਲੱਗਿਆ।
ਮੈਂ ਵੀ ਸੰਗਦੀ ਸੰਗਦੀ ਆ ਤੁਹਾਨੂੰ ਪੁੱਛਣ ਡਈ ਆ। ਮੈਕ ਨੇ ਨਾ ਆਹ ਸੂਟ ਹੁਣ ਪਸੰਦ ਕੀਤਾ ਆ। ਪਹਿਲਾਂ ਮੈਕ ਨੇ ਹੋਰ ਸੂਟ ਪਸੰਦ ਕੀਤਾ ਸੀ, ਹੁਣ ਉਹ ਮੈਕ ਦਾ ਹੋ ਗਿਆ ਕੈਂਸਲ, ਹੁਣ ਮੈਕ ਨੂੰ ਆਹ ਸੂਟ ਪਸੰਦ ਆਉਣ ਡਿਆ ਹੈ। ਤੇ ਤੁਸੀਂ ਦੱਸੋ ਵੀ ਕਿੱਦਾਂ ਦਾ ਆ। ਹਾਂ, ਮੈਕ ਨੂੰ ਸੋਹਣਾ ਲੱਗਾ ਆ। ਉਹ ਵਿਚਾਰੀ ਨਾ ਉਹਨੂੰ ਕਨਫਿਊਜ਼ ਹੋਈ ਪਈ ਆ ਵੀ ਮੈਂ ਕਿਹੜਾ ਲਵਾਂ। ਹਾਂ, ਮੈਕ ਅੱਜ ਦੇ ਵਿੱਚੋਂ ਤੇ ਆਹ ਤਿੰਨਾਂ ਚੌਂ ਦੇ ਵਿੱਚੋਂ ਨਾ ਮੈਕ ਕਨਫਿਊਜ਼ ਆ ਵੀ ਹੁਣ ਮੈਂ ਕਿਹੜਾ ਲਵਾਂ ਹੈ। ਹੁਣ ਮੈਕ ਨੇ ਫਾਈਨਲ ਆਹ ਵਾਲਾ ਚੂਜ਼ ਕੀਤਾ ਆ। ਚੱਲ ਮੈਕ ਹੁਣ ਉਹ ਆ ਵੀ ਲਾ ਕੇ ਵਿਖਾ ਦੇ। ਤੇ ਆਹ ਵਾਲਾ ਆਹ ਵਾਲਾ ਵੀ
ਆ ਤਾਂ ਪਹਿਲਾਂ ਮੈਂ ਗਾਇਸ ਕੀਤਾ ਸੀਗਾ ਪਸੰਦ, ਲੇਕਿਨ ਇਹਨਾਂ ਦੀ ਭਾਬੀ ਜੀ ਨੂੰ ਪਸੰਦ ਕਰ ਲਿਆ, ਫਿਰ ਉਹਨਾਂ ਨੂੰ ਮਿਲ ਗਿਆ।
ਆ ਹੁਣ ਆ ਆ ਹੁਣ ਮੇਰੀ ਭਾਬੀ ਵਾਸਤੇ ਲੈ ਕੇ ਜਾਣਾ ਆ। ਤੇ ਇਹ ਮੈਂ ਉੱਥੇ ਡਈ ਪਸੰਦ ਕਰਨ ਵੀ ਆ ਵੀ ਬੜਾ ਸੋਹਣਾ ਆ। ਤੇ ਇਹ ਇੱਕ ਇਹ ਆ ਤੇ ਕਰਦੇ ਮੈਂ ਕਿਹਨੂੰ ਵੀ ਫੋਲਡ ਆ। ਮੈਂ ਲਿਆ ਵਾ ਆਪਣੇ ਮੌਸੀ ਮਾਸੀ ਜੀ ਵਾਸਤੇ, ਹੈ ਨਾ। ਮੰਮੀ ਵਾਲਾ ਕਿਹੜਾ ਸੀ? ਆ ਆ ਲਿਆ ਆ ਮੈਂ ਆਪਣੀ ਮੰਮੀ ਵਾਸਤੇ, ਹੈ ਨਾ। ਮੰਮੀ ਵਾਸਤੇ ਆ, ਆ ਮਾਸੀ ਵਾਸਤੇ ਆ। ਤੇ ਮਤਲਬ ਕਿ ਗਿਫਟ ਦੇਣ ਵਾਸਤੇ ਅਸੀਂ ਲੈ ਕੇ ਆਏ ਆ ਲਗਭਗ। ਤੇ ਹੁਣ ਤੁਹਾਨੂੰ ਹੋਰ ਕਿਵੇਂ, ਹੋਰ ਇੱਕ ਤੇ ਇਹਦੇ ਵਿੱਚ ਹੀ ਸ਼ੇਡ ਹੋ ਰਿਹਾ। ਉਹ ਮੈਂ ਕਿੱਥੇ ਗਈ? ਇਹ ਵੀ ਖਾਣੇ ਅਸੀਂ ਖਿਲਾਰੇ, ਅਸੀਂ ਬੜੇ ਪਾਲੇ ਈ ਓ ਮੈਕ। ਇੱਕ ਆ ਵਾ, ਆ ਵੀ ਇਹਦੇ ਵਿੱਚ ਹੀ ਸ਼ੇਡ ਸੀ ਆ। ਮੈਂ ਕਿਹਾ ਵੀ ਸੋਹਣਾ ਹੁੰਦਾ ਹੈ ਨਾ, ਪਰ ਇਹ ਤੂੰ ਆਨੀ ਮੇਰੇ ਕੋਲ ਹੈਗਾ ਆ। ਤੇ ਮਤਲਬ ਏਦਾਂ ਆ। ਹੋਰ ਤੇਰੇ ਆਹ ਵਾਲੇ ਚ ਵੀ ਇਦਾਂ ਦੇ ਕਲਰਫੁੱਲ ਫੁੱਲ ਹੈਗੇ ਆ, ਹੈਗੇ।
ਹੂੰ ਹੈਗੀ।
ਤੇ ਹੋਰ ਹੋਰ ਮਜੰਟਾ ਵੀ ਮੈਂ ਕਿਹਾ ਵਿਖਾ ਦੇ। ਤੇ ਅੱਛਾ ਇੱਕ ਆ ਵਾ, ਮੈਂ ਕਿ ਇਹਦੇ ਚ ਵੀ ਕਨਫਿਊਜ਼ ਹੋਣ ਡਈ ਵੀ ਮੈਂ ਕਿਹੜਾ ਲਵਾਂ, ਹੈ ਨਾ। ਇੱਧਰ ਇੱਧਰ ਮੈਂ ਕਹਾਂ ਇਹਦਾ ਨੈਕ ਬਣਿਆ ਆ, ਹੈ ਨਾ, ਨੈਕ ਆ ਤੇ ਇਹਦਾ ਬਾਟਮ ਆ ਵਾ, ਹੈ ਨਾ। ਤੇ ਬਾਟਮ ਦੇ ਉੱਪਰ ਇਸ ਤਰ੍ਹਾਂ ਬਣਿਆ ਹੋਇਆ ਹੈ ਪੌਂਚਿਆਂ ਤੇ। ਤੇ ਹੁਣ ਇਹਨੂੰ ਇਹ ਥੋੜੀ ਜਿਹੀ ਕਨਫਿਊਜ਼ ਹੋਈ ਪਈ ਆ। ਆ ਇਹਦੇ ਨਾਲ ਦਾ ਦੁਪੱਟਾ ਆ।
ਐਦਾਂ ਦਾ ਵੇਖ ਲਓ ਭੈਣ ਭਰਾਵੋ, ਅਸੀਂ ਕਿੰਨਾ ਸਾਨੂੰ ਮਾਸਾ ਅਕਲ ਨਹੀਂ ਹੈਗੀ, ਕਿੰਨਾ ਖਲਾਰਾ ਪਾਇਆ ਸੂਟਾਂ ਦਾ। ਇੱਕ ਆ ਵੀ ਆ ਮਜੰਟਾ। ਹੁਣ ਭੈਣ ਭਰਾਵੋ ਇਹ ਆਪਾਂ ਸਾਰੇ ਸੂਟ ਹੁਣ ਲੱਗੇ ਆ ਕਵਰ ਕਰ ਦੇਣ, ਤੇ ਤੁਹਾਨੂੰ ਹੁਣ ਮੈਂ ਬਾਅਦ ਚ ਵੀਡੀਓ ਸ਼ੂਟ ਕਰਦੀ ਆ।
ਬੈਗ
ਆਹ ਵੀ ਮੈਂ ਵਿਖਾ ਦੇ ਯਾਰ, ਮੈਂ ਕਿਹਾ ਵੀ ਬੜਾ ਪਿਆਰਾ ਹੈ ਨਾ। ਇੱਕ ਆ ਵਾ ਮਜੰਟਾ ਕਲਰ ਦਾ ਵੀ ਬੜਾ ਪਿਆਰਾ ਆ, ਇਸ ਤਰ੍ਹਾਂ ਬਣਿਆ ਆ, ਇਹ ਵੀ ਬੜਾ ਸੋਹਣਾ ਹੈ। ਤੇ ਭੈਣਾ ਕੁੜੀ ਦਾ ਵੇਖ ਲਓ ਹਾਲ ਮੇਰੀ ਦਾ, ਅੱਧੀ ਰਾਤ ਹੋਈ ਗੁਆਂਢੀਆਂ ਨਾਲ ਗਈ ਸੈਰ ਕਰਨ ਤੇ ਉਧਰੋਂ ਭੱਜੀ ਆ ਗਈ, ਆਣ ਕੇ ਆਂਦੀ ਗੁਆਂਢੀਆਂ ਬੂਹਾ ਖੜਕਾਇਆ, ਕਹਿੰਦੀਆਂ ਸਾਨੂੰ ਕਹਿੰਦੀ ਗੋਲ ਗੱਪੇ ਖਵਾ। ਤੇ ਉਹ ਕਹਿੰਦੀਆਂ, ਮੈਂ ਕਿਹਾ ਗੋਲ ਗੱਪੇ ਵਾਲਾ ਭਾਈ ਹੀ ਕੋਈ? ਆਂਦੀ ਨਹੀਂ ਭਾਈ ਨਹੀਂ ਗੋਲ ਗੱਪਿਆਂ ਵਾਲਾ, ਉਦਾਂ ਹੀ ਮੰਗਣ ਡਈ ਵੇਖ ਕੇ। ਮੈਂ ਕਿਹਾ ਟੀਵੀ ਦੀ ਆਵਾਜ਼ ਘੱਟ ਕਰੀ। ਤੇ ਫੇਰ ਕਿੰਨਾ ਹੀ ਹਨੇਰਾ ਹੋਇਆ ਤੇ ਮੈਨੂੰ ਆਪ ਤੇ ਸਕੂਟਰੀ ਹਨੇਰਾ, ਮੈਨੂੰ ਡਰ ਲੱਗਦਾ ਚਲਾਉਂਦਿਆਂ। ਫਿਰ ਮੈਂ ਉਹਨਾਂ ਦੀ ਕੁੜੀ ਨੂੰ ਨਾਲ ਲੈ ਕੇ ਗਈ, ਮੈਂ ਕਿਹਾ ਚੱਲ ਮੈਂ ਲਿਆ ਦਿੰਨੀ ਆ। ਤੇ ਕੱਟ ਗਿਆ। ਤੇ ਭੈਣੋ ਭਰਾਵੋ ਰੋਟੀ ਪਾਣੀ ਅਸੀਂ ਖਾ ਲਿਆ ਆ, ਰੋਟੀ ਪਾਣੀ ਭੈਣੋ ਭਰਾਵੋ ਅਸੀਂ ਖਾ ਲਿਆ ਏ। ਤੇ ਹੁਣ ਅਸੀਂ ਨੀਂਦ ਆਉਂਦੀ ਆ, ਪਰ ਮੈਂ ਸੋਚਿਆ ਮੇਰੀ ਵੀਡੀਓ ਚੱਲ ਥੋੜੀ ਜੀ ਹੈਗੀ ਆ, ਐਡਿਟ ਕਰ ਲੈਣੀ ਆ। ਹੁਣ ਮੈਂ ਗਾਣਾ ਬੋਲਾਂਗੀ ਤੇ ਮੇਰੀ ਕੁੜੀ ਨੱਚੇਗੀ। ਨੱਚੇਗੀ ਮੇਰੀ ਕੁੜੀ, ਕੁੜੀ ਮੇਰੀ ਨੱਚੇਗੀ। ਭੈਣੋ ਭਰਾਵੋ ਹੁਣ ਮੈਂ ਤੁਹਾਨੂੰ ਗਾਣਾ ਸੁਣਾਵਾਂ। ਚੱਲ ਮੈਂ ਦੱਸ ਕਿਹੜਾ ਗਾਣਾ ਸੁਣਾਵਾਂ,
नहीं मम्मा, ऐसे करो।
ਜਿਹੜਾ ਮਰਜ਼ੀ ਸੁਣਾ ਲਾ।
ਕਿੱਦਾਂ ਵਜਾਉਂਦੀਆਂ?
नहीं, ऐसे नहीं।
ਹਾਏ ਆ ਮੈਨੂੰ ਜਾਚ ਆ ਗਈ। ਨਹੀਂ ਆਈ ਜਾਚ ਮੈਨੂੰ, ਵਧੀਆ ਕਰਨ ਡਈ ਮੈਂ। ਨਹੀਂ ਉਹ ਤੇ ਬੜਾ ਸੋਹਣਾ ਹੈ, ਕਰ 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 ਕੀ ਕਰਦੇ ਕਰ
मम्मा, ऐसे करती हूँ।
ਖਲੋਇਆ।
अम्मा,
ਭੈਣੋ ਭਰਾਓ ਨੀਂਦ ਬਹੁਤ ਜ਼ਿਆਦਾ ਜ਼ਬਰਦਸਤ ਆਉਂਦੀ ਆ, ਪਰ ਮੈਂ ਆਪਣੀ ਵੀਡੀਓ ਵੀ ਐਡਿਟ ਕਰਨੀ ਆ।
चलो मैं करती हूँ, मैं डांस करना।
ਕਰ ਲੈ ਕਰ, ਮੈਂ ਡਾਂਸ ਕਰਾਂ?
हाँ
ਮੈਂ ਕਰੇਗੀ, ਮੈਨੂੰ ਤੇ ਆਉਂਦਾ ਨਹੀਂ ਆ। ਭੈਣ ਭਰਾਓ ਮੱਛਰ ਵੀ ਬੜਾ ਜੇ ਇੱਥੇ।
करो ना।
ਕਿਆ
ये
यार हो तो रहा है, और कैसे हो
तो नहीं है ना, बस करो।
क्या
ये
या ना ना
मम्मी आ गया।
यार देखो सैम तो बहुत ही अच्छा कर रही है। ਭੈਣੋ ਭਰਾਵੋ ਕੁੜੀ ਮੇਰੀ ਤੇ ਸਟਾਰ।
मैं करूँ ना डांस। अरे आप मत करो, मैं करवा दूँ।
ਤੇ मेरे को डांस करना तो आता है नहीं।
आओ कर
ਲੈ ਭੈਣਾ ਪੁੱਠੀ ਕਲੇਸ਼ ਪੈ ਗਈ, ਅਗਲੀ ਆਂਦੀ ਡਾਂਸ ਕਰਕੇ ਵਿਖਾ ਲਓ ਹੁਣ।
करना।
ਚੱਲ ਚੱਲ ਵਜਾ ਹੁਣ ਚੰਗੀ ਤਰ੍ਹਾਂ ਕਿ ਹੱਥ ਕਰਨ ਡਈ ਆ। ਭੈਣੋ ਮੇਰੀ ਕੁੜੀ ਬੜੀ ਵਿਗੜੀ, ਭੈਣੋ ਮੇਰੀ ਕੁੜੀ ਬੜੀ ਵਿਗੜੀ, ਭੈਣੋ ਮੇਰੀ ਕੁੜੀ ਨੂੰ ਕੁੱਟਣ ਲਿਆ ਨੀ ਮੈਂ ਫੜਾ। ਬਣਾਉਂਦੀ ਹੈ ਕਿ ਨਹੀਂ ਬਣਾਉਂਦੀ? ਢੋਲਕੀ ਸ਼ਾਇਦ ਤੇ ਵਜਾ ਲਿਆ ਤੇ ਆਹ ਸਾਡੇ ਕੋਲ ਕੁਰਸੀਆਂ ਵੀ ਹੈਗੀਆਂ, ਤੇ ਜੇ ਭੈਣ ਭਰਾ ਕਿਸੇ ਦੇ ਘਰ ਵਿਆਹ ਸ਼ਾਦੀ ਹੋਏ ਤੇ ਲੈ ਜਿਓ। ਇਹ ਨਹੀਂ
मम्मा, मम्मा,
ਆਈ ਦੱਸ ਆ ਕਿੱਥੇ ਹੀ ਹੋ ਟੇਬਲ? ਟੇਬਲ ਕਿੱਥੇ ਇਹਨਾਂ ਦਾ?
ए ये
ਆ ਵੇ ਭੈਣ ਭਰਾਓ, ਬਿਲਕੁਲ ਕਿਤੇ ਭੈਣ ਆ ਵੇ ਨੀ, ਆ ਵੇਖੋ ਭੈਣ ਭਰਾਓ, ਆ ਲੋ ਸਟਾਲ ਹੀ ਹੈਗਾ ਜੀ ਸਾਡੇ ਕੋਲ।
मैं ये देखो।
ਆਹ ਸਟਾਲ ਵੀ ਅਸੀਂ ਲਾ ਲਾਂਗੇ ਵਿਆਹ ਸ਼ਾਦੀ 'ਚ ਜੇ ਕਿਤੇ ਕੋਈ ਹੋਇਆ। ਭੈਣ ਭਰਾ, ਹੁਣ ਅਸੀਂ ਮਾਵਾਂ ਧੀਆਂ ਵਿਹਲੀਆਂ ਵਾ, ਸਫਾਈਆਂ ਸਫੂਈਆਂ ਹੋ ਗਈਆਂ ਤੇ ਹੁਣ ਅਸੀਂ ਵਿਆਹ ਸ਼ਾਦੀ ਵੀ ਭੁਗਤਾ ਸਕਦੀਆਂ ਵਾ, ਕੋਈ ਐਡੀ ਵੱਡੀ ਗੱਲ ਨਹੀਂ ਸਾਡੇ ਵਾਸਤੇ।
मम्मा देख।
ਨਹੀਂ ਆਹ ਵੇ ਕਿੱਡੀ ਸੋਹਣੀ ਆ, ਆਈਸਕ੍ਰੀਮ ਵਾਲਾ ਵਾ।
हाँ मम्मा, ये आइसक्रीम है।
ਹੂੰ, ਆ ਚੱਲਦਾ ਵੀ ਆ? ਹੈ, ਚੱਲਦਾ ਨਹੀਂ ਆ?
नहीं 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 चल नहीं आ।
ਅੱਛਾ, ਤੇ ਆ ਕੀ ਆ? ਕੈਂਡੀ ਚੂਪਾ ਹੀ ਖਰੇ।
नहीं, ये कैंडिया।
ਅੱਛਾ, ਲੈ ਨਹੀਂ ਮੈਨੂੰ ਤੇ ਆਹ ਬੜਾ ਵਧੀਆ ਲੱਗਾ ਇਹ ਕੰਮ ਹੈ, ਕੁਰਸੀਆਂ ਜੀਆਂ ਵਾਲਾ। ਇਹੋ ਜਿਹੀਆਂ ਕੁਰਸੀਆਂ ਹੁੰਦੀਆਂ ਵੀ ਆ ਕਈਆਂ ਲੋਕਾਂ ਦੇ ਘਰਾਂ ਦੇ ਵਿੱਚ, ਹੈਨਾ? ਹੂੰ ਹੂੰ। ਚੱਲ ਸੈਮਰੀਨ, ਕਰ ਆਪਣੀ ਇਕੱਠੀ ਦੁਕਾਨਦਾਰੀ ਫਿਰ।
नहीं नहीं
ਲੈ ਚੱਲ ਮੈਂ ਬਸ ਕਰ, ਚੰਗਾ। ਹਾਂ ਭੈਣ ਭਰਾਓ, ਚੰਗਾ ਹੁਣ ਬਾਏ ਬਾਏ, ਸਤਿ ਸ੍ਰੀ ਅਕਾਲ ਭੈਣ ਭਰਾ। ਭੈਣ ਭਰਾ ਹੁਣ ਪਹਿਲੇ ਸਤਿ ਸ੍ਰੀ ਅਕਾਲ ਕਹਿ। ਕੀ ਕਰਾਂ?
नहीं, मैं शादी खेलो।
ਚੱਲ ਖੇਲਦੀ ਖੇਲਦੀ ਹੂੰ।
बाबा तो मारो। मम्मा, मुझे कुर्सी।